ਸੀਐਮ ਦੀ ਸੱਜੀ ਬਾਂਹ, ਖਾਸ ਯਾਰ ਦੋਸਤ, 9 ਦੇ 9 ਐਮਐਲਏ ਸੀਐਮ ਦੇ, ਸਰਕਾਰ ਦੇ ਮੰਤਰੀ ਵੀ ਹੈ ਵਿੱਚ, ਸਪੀਕਰ ਵੀ ਹੈ, ਤੇ ਫਿਰ ਵੀ ਉਹਦਾ ਸੀਐਮ ਦਾ ਦੋਸਤ ਹਾਰ ਜਵੇ, ਕਿੱਡੀ ਮੈਂ ਕਹਿੰਦਾ ਵੀ ਸੀਐਮ ਨੂੰ ਅਸਤੀਫਾ ਹੀ ਦੇ ਦੇਣਾ ਚਾਹੀਦਾ ਹੈ।
ਪੈਣਾ। ਤੁਸੀਂ ਸਭ ਤੋਂ ਪਹਿਲਾਂ ਕਿੱਥੇ ਜਾ ਰਹੇ ਹੋ?
ਇਹ ਸ਼੍ਰੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ, ਉਹਨਾਂ ਦਾ ਤਾਂ ਕੰਪੈਰੀਜ਼ਨ ਹੀ ਨਹੀਂ ਆਪਾਂ ਕਿਸੇ ਚੀਜ਼ ਨਾਲ ਵੀ ਕਰ ਸਕਦੇ, ਨਾ ਬੰਦੇ ਨਾਲ ਤੇ ਨਾ ਦਾ ਸ਼ੁਕਰਾਨਾ ਕਰਨਾ ਹੈ ਬਈ ਤੁਸੀਂ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ ਹੈ ਤੇ ਸਾਨੂੰ ਆਸ਼ੀਰਵਾਦ ਦਿਓ, ਸਾਨੂੰ ਬਲ ਬਖਸ਼ੋ ਕਿ ਅਸੀਂ ਸੰਗਤ ਦੀ ਜਿਹੜੀ ਆਸਾਂ ਹੈ ਸਾਡੇ ਤੇ ਉਹਨਾਂ ਦੀਆਂ, ਅਸੀਂ ਉਹ ਆਸਾਂ ਨੂੰ ਪੂਰਾ ਕਰ ਸਕੀਏ।
ਉੱਥੇ ਹੀ ਜਾਓਗੇ। ਜਿੱਥੋਂ ਤੁਹਾਡੀ ਪਹਿਚਾਣ ਬਣੀ।
ਤੇ ਇਸ ਗੱਲ ਦਾ ਵੀ ਬਹੁਤ ਫਰਕ ਹੈ ਸਿੱਖਾਂ ਨੂੰ ਬਾਈ ਜੀ ਵੀ 1 ਤਰੀਕ ਦੀ ਇਲੈਕਸ਼ਨ ਹੈ ਤੇ ਇੱਕ ਨੂੰ ਹੀ ਹਮਲਾ ਕੀਤਾ ਸੀ ਬਈ ਅਸੀਂ ਬਦਲਾ ਲੈਣਾ ਹੀ ਲੈਣਾ, ਬਈ ਹੁਣ ਸਾਡੀ ਬਦਲਾ ਲੈਣ ਦੀ ਵਾਰੀ ਹੈ।
ਜਿਵੇਂ ਤੁਸੀਂ ਕਿਹਾ ਸੀ ਵੀ ਉਦੋਂ ਜਿਹੜੀ ਵੋਟਾਂ ਵਾਲੀ ਤੋਪ ਆ ਉਧਰ ਨੂੰ ਚੱਲੂਗੀ, ਯਾਦ ਆ ਤੁਸੀਂ ਇੰਟਰਵਿਊ 'ਚ ਕਿਹਾ ਸੀਗਾ, ਤੇ ਉਹ ਤੋਪ ਚੱਲੀ।
ਹਾਂ, ਉਧਰ ਨੂੰ ਚੱਲੋਗੇ, ਹਾਂ, ਉਧਰ ਨੂੰ ਚੱਲੋ ਚੱਲੋ।
6 ਜੂਨ 40 ਸਾਲ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਸਰਕਾਰ ਨੇ ਕੀਤਾ, ਸਾਰੀ ਦੀ ਮਿਲੀ ਭੁਗਤ ਸੀ, ਕੋਈ ਨੇ ਚਿੱਠੀਆਂ ਲਿਖਤੀਆਂ ਵੀ ਤੁਸੀਂ ਕਰ ਲਓ, ਕਿਸੇ ਨੇ ਕਰਤਾ।
ਹਾਂ ਹਾਂ
ਤਾਂ ਇਸ ਵਾਰ ਦੀ 40 ਸਾਲਾਂ ਬਾਅਦ 6 ਜੂਨ ਕਿੱਡੀ ਖਾਸ ਹੋਊਗੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਉੱਥੇ। ਹਾਲਾਂਕਿ ਇਹ ਵੋਟਾਂ ਵੂਟਾਂ ਤੁਹਾਡੇ ਪਰਿਵਾਰ ਦੀ ਕੁਰਬਾਨੀ ਸਾਹਮਣੇ ਮਿੱਟੀ ਦੀ ਧੂੜ ਆ ਇਹ, ਠੀਕ ਹੈ ਨਾ?
ਹੂੰ
ਉਹ ਕੁਰਬਾਨੀ ਬਹੁਤ ਵੱਡੀ ਆ, ਉਹ ਤਾਂ ਸਦੀਆਂ ਯਾਦ ਰਹਿਣ ਵਾਲੀ ਵੋਟਾਂ ਤਾਂ 5 ਸਾਲਾਂ ਨੂੰ ਆ ਜਾਣੀਆਂ, ਪਰ ਉੱਥੇ ਕੈਸਾ ਮਾਹੌਲ ਹੋਊਗਾ ਜਦੋਂ ਜਾਹੋ ਜਲਾਲ ਹੋਊਗਾ, ਪੰਥ ਮਾਣ ਕਰੂਗਾ ਉਸ ਸੂਰਮਤਾਈ ਤੇ ਵੀ, ਤੁਹਾਡੀ ਜਿੱਤ ਤੇ ਵੀ।
ਆ ਜਾਣੀਆਂ, ਬਿਲਕੁਲ ਬਿਲਕੁਲ। ਇਹ ਜੋ ਵੀ ਹੋ ਰਿਹਾ ਹੈ, ਅਸੀਂ ਜਿੱਤੇ ਹੈ, ਇਹ ਮੇਨ ਕ੍ਰੈਡਿਟ ਤਾਂ ਮੈਂ ਮਹਾਰਾਜ ਨੂੰ ਹੀ ਦਿੰਦਾ।
ਮਹਾਰਾਜ ਦੀ ਕਿਰਪਾ ਨਾਲ।
ਮਹਾਰਾਜ।
ਲੋਕ ਸਭਾ ਚੋਣਾਂ 2024, ਪੂਰੀ ਦੁਨੀਆ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਇਸ ਵਕਤ ਭਾਰਤ ਤੋਂ ਇਲਾਵਾ ਪੰਜਾਬ ਦੀਆਂ ਕੁਝ ਖਾਸ ਸੀਟਾਂ ਤੇ ਸੀਗੀਆਂ। 2:30, ਸੌਰੀ 3 ਵੱਜ ਗਏ ਆ ਤੇ ਰਿਜ਼ਲਟ ਜਿਹੜੇ ਆ ਤਕਰੀਬਨ ਤਕਰੀਬਨ ਬਿਲਕੁਲ ਆਪਣੇ ਅੰਤਮੇ ਪੜਾਅ ਤੇ ਹੈਗੇ ਆ। ਫਰੀਦਕੋਟ ਬਾਬਾ ਫਰੀਦ ਸਾਹਿਬ ਦੀ ਨਗਰੀ, ਉੱਥੋਂ ਇੱਕ ਪੰਥਕ ਸ਼ਖਸੀਅਤ ਜਿਹੜੀ ਆ ਸ਼ਹੀਦ ਭਾਈ ਬੇਅੰਤ ਸਿੰਘ ਉਹਨਾਂ ਦੇ ਸੁਪੁੱਤਰ, ਉਹ ਚੋਣ ਮੈਦਾਨ 'ਚ ਸੀਗੇ ਸਰਬਜੀਤ ਸਿੰਘ, ਜਿਹੜੇ ਇੱਕ ਵੱਡੀ ਲੀਡ ਨਾਲ ਜਿਹੜਾ ਉਹ ਜਿੱਤ ਵੱਲ ਵੱਧ ਚੁੱਕੇ ਆ, ਹਾਲਾਂਕਿ ਐਲਾਨ ਹੀ ਹੋਣਾ ਬਾਕੀ ਹੈ। ਤਾਂ ਸਰਬਜੀਤ ਸਿੰਘ ਜਿਹੜੇ ਹੈਗੇ ਨੇ ਉਹਨਾਂ ਦਾ ਜਥਾ ਜਿਹੜਾ ਸਾਡੇ ਨਾਲ ਮੌਜੂਦ ਆ, ਅਸੀਂ ਗੱਲਬਾਤ ਕਰਾਂਗੇ ਕਿੱਦਾਂ ਮਹਿਸੂਸ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਸਿੰਘ ਜੀ, ਤਕਰੀਬਨ ਤਕਰੀਬਨ ਜਿੱਤ ਤੁਹਾਡੀ ਤੈਅ ਹੈ, 65,000 60,000 ਦੀ ਜਿਹੜੀ ਲੀਡ ਹੈ ਉਹ ਪਿਛਲੇ 2 ਘੰਟੇ ਤੋਂ ਬਰਕਰਾਰ ਹੈ। ਕਿੱਦਾਂ ਮਹਿਸੂਸ ਪਹਿਲਾਂ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਤੇ ਮੈਂ ਧੰਨਵਾਦ ਵੀ ਕਰਦਾ ਸਾਰੇ ਫਰੀਦਕੋਟ ਦੀ ਸੰਗਤ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੇਰੇ ਲਈ ਮਿਹਨਤ ਕੀਤੀ ਹੈ, ਤੇ ਬਾਹਰ ਬੈਠੇ ਵੀ ਸਿੱਖ ਕੌਮ ਦਾ ਜਿਹੜੇ ਵਿਦੇਸ਼ਾਂ 'ਚ ਬੈਠੀ ਹੈ, ਉਹਨਾਂ ਨੇ ਵੀ ਮੈਨੂੰ ਜੇ ਮੇਰੀ ਮਦਦ ਕੀਤੀ ਹੈ, ਮੈਂ ਤਾਂ ਹੀ ਚੋਣ ਲੜ ਸਕਿਆ, ਤਾਂ ਹੀ ਮੇਰੀਆਂ ਗੱਡੀਆਂ ਚੱਲੀਆਂ, ਤਾਂ ਹੀ ਪੋਸਟਰ ਬੈਨਰ ਛਪੇ ਹੈ।
ਹਾਂ, ਸਾਰਿਆਂ ਦਾ ਮੈਂ ਦੇਸ਼ ਵਿਦੇਸ਼ ਵਿੱਚ ਬੈਠੇ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦੀ ਹਾਂ।
ਜਿਹੜੀ ਲੋਕ ਸਭਾ ਦੀ ਚੋਣ ਹੁੰਦੀ ਹੈ ਜੀ, ਇਹ ਬਾਕੀ ਚੋਣਾਂ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ, ਕਿਉਂਕਿ ਲੈਵਲ ਬੜਾ ਵੱਡਾ ਹੁੰਦਾ, ਮੁਲਕ ਦੀ ਸਰਕਾਰ ਚੁਣਨੀ ਹੈਗੀ ਹੈ। ਬੰਦਾ ਤੇ ਪਿੰਡ ਦੀ ਸਰਪੰਚੀ ਤੋਂ ਪਹਿਲਾਂ ਬੜਾ ਕਨਫਿਊਜ਼ ਹੁੰਦਾ ਵੀ ਉਹ ਨਾ ਰੁੱਸ ਜਾਵੇ, ਉਹ ਨਾ ਰੁੱਸ ਜਾਵੇ। ਇੱਥੇ ਬਹੁਤ ਸਾਰੇ ਮੁੱਦੇ ਖੜੇ ਕੀਤੇ ਗਏ ਵੀ ਇਹ ਤੇ ਉਹ ਪਰਿਵਾਰ ਚੋਂ ਹੈ ਜੀ, ਇਹ ਤੇ ਜਿਨ੍ਹਾਂ ਨੇ ਇੰਦਰਾ ਮਾਰਤੀ ਉਹ ਪਰਿਵਾਰ ਚੋਂ ਹੈ ਜੀ। ਪਰ ਇਹ ਲੱਗਦਾ ਵੀ ਸਾਰੇ 15 ਲੱਖ ਦੇ 15 ਲੱਖ ਵੋਟਰਾਂ ਦੇ ਵਿੱਚੋਂ ਸਾਰਿਆਂ ਦੇ ਦਿਲ ਜਿੱਤਣ ਦੇ ਵਿੱਚ ਤੁਸੀਂ ਕਾਮਯਾਬ ਹੋਏ ਹੋ। ਇੱਥੇ ਹਿੰਦੂ ਵੀ ਸੀਗੇ, ਮੁਸਲਮ ਵੀ ਸੀਗੇ, ਘੱਟ ਗਿਣਤੀ ਵੀ ਸੀਗੇ, ਸਾਰੇ ਸੀਗੇ। ਤਾਂ ਉਹ ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਲੱਗਾ ਵੀ ਇਹ ਠੀਕ ਰਹੀ ਤਾਂ ਕਿ ਬਾਕੀ ਪਾਰਟੀਆਂ ਨੇ ਲੋਕਾਂ ਤੁਹਾਨੂੰ ਚੁਣ ਲਿਆ?
ਐਵੇਂ ਨਾ ਦੇਖੋ ਭਾਜੀ, ਤੁਸੀਂ ਘੁੰਮ ਕੇ ਦੇਖੋ, ਸਾਨੂੰ ਬਹੁਤ ਹਿੰਦੂਆਂ ਨੇ ਵੀ ਵੋਟ ਪਾਈ ਹੈ, ਮੁਸਲਮਾਨਾਂ ਨੇ ਵੀ ਪਾਈ ਹੈ। ਐਕਚੁਅਲੀ ਨਾ ਗੱਲ ਇਹ ਹੈ ਵੀ ਸਾਡੇ ਫਾਦਰ ਸਾਹਿਬ ਨੇ ਦਰਬਾਰ ਸਾਹਿਬ ਦਾ ਬਦਲਾ ਲਿੱਤਾ ਹੈ ਤੇ ਦਰਬਾਰ ਸਾਹਿਬ ਕੱਲਾ ਸਿੱਖਾਂ ਦਾ ਨਹੀਂ ਹੈ, ਉਹਦੇ ਨਾਲ ਆਸਥਾ ਮੁਸਲਮਾਨਾਂ ਦੀ ਵੀ ਬਹੁਤ ਹੈ, ਹਿੰਦੂਆਂ ਦੀ ਵੀ ਬਹੁਤ ਹੈ, ਕਿਉਂਕਿ ਉੱਥੇ ਦੇਖੋ ਚਾਰ ਦਰਵਾਜ਼ੇ ਹੈ, ਸਾਰਿਆਂ ਲਈ ਬਰਾਬਰ ਰਸਤਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਵਾਸਤੇ।
ਉਪਦੇਸ਼ ਚੌਂ ਵਰਨਾ ਕੋ ਸਾਂਝੇ ਦਾ ਉਪਦੇਸ਼ ਵੀ ਮਹਾਰਾਜ ਦਾ।
ਬਸ ਸਾਰਾ ਕੁਝ ਉੱਥੇ, ਕੋਈ ਉੱਚ ਨੀਚ ਨਹੀਂ, ਕੋਈ ਕੁਝ ਮਤਲਬ ਉਹ ਨਹੀਂ ਹੈ, ਸਾਰਿਆਂ ਲਈ ਸਾਂਝਾ ਹੈ। ਬਹੁਤ ਜਜ਼ਬਾਤ ਹੈ ਸਿੱਖਾਂ ਤੋਂ ਬਗੈਰ ਵੀ ਲੋਕ ਹਿੰਦੂ ਹੈ, ਮੁਸਲਮਾਨ ਹੈ, ਜਿਨ੍ਹਾਂ ਦੇ ਜੁੜੇ ਹੈ। ਤੇ ਮੈਂ ਕਹਿੰਦਾ ਵੀ ਜਿਸ ਦਿਨ ਇੰਦਰਾ ਗਾਂਧੀ ਮਾਰੀ ਸੀ ਤੇ ਬਹੁਤ ਇਕੱਲੇ ਸਿੱਖਾਂ ਦੇ ਹੀ ਨਹੀਂ, ਬਹੁਤ ਹਿੰਦੂਆਂ ਦੇ ਤੇ ਬਹੁਤ ਸਾਰੇ ਮੁਸਲਮਾਨਾਂ ਦੇ ਕਾਲਜਿਆਂ 'ਚ ਠੰਡ ਪਈ ਸੀ ਬਈ ਹਾਂ, ਭਲੇ ਲੋਕ।
ਜਿਹੜੇ ਭਲੇ ਲੋਕ ਆ। ਤੁਹਾਨੂੰ ਲੱਗਦਾ ਵੀ ਇਹ ਜਿਹੜੀ ਜਿੱਤ ਹੈ, ਇੱਕ ਇਹ ਵੀ ਸੁਨੇਹਾ ਆ ਵੀ ਪੰਜਾਬ ਦਾ ਵਸਨੀਕ ਕੋਈ ਵੀ ਹੋਵੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲਿਆਂ ਦੇ ਸਦਾ ਹੀ ਖਿਲਾਫ ਸੀ ਔਰ ਇੰਦਰਾ ਨੂੰ ਸੋਧਣ ਵਾਲਿਆਂ ਦੇ ਹੱਕ 'ਚ ਸੀਗਾ।
ਬਿਲਕੁਲ ਹੱਕ, ਬਿਲਕੁਲ ਬਿਲਕੁਲ ਬਿਲਕੁਲ, ਇਹ ਹੱਕ 'ਚ ਤਾਂ ਸ਼ੁਰੂ ਤੋਂ ਹੀ ਹੈ।
ਇੱਕ ਸਿੰਬੋਲਿਕ ਸੁਨੇਹਾ ਹੈ।
ਐਕਚੁਅਲੀ ਜਦੋਂ ਸਾਡੇ ਮਦਰ ਜਿੱਤੇ ਹੈ, ਸਾਡੇ ਦਾਦਾ ਜੀ ਜਿੱਤੇ ਹੈ, ਜਿੱਤ ਤਾਂ ਮੈਂ ਪਹਿਲਾਂ ਹੀ ਬਹੁਤ ਦੇਰ ਜਾਣਾ ਸੀ। ਐਕਚੁਅਲੀ ਨਾ ਸਾਨੂੰ ਸਾਡੇ ਮਦਰ ਐਕਸਪਾਇਰ ਛੇਤੀ ਹੋ ਗਏ ਨਾ, ਮੈਂ 12 ਸਾਲ ਦਾ ਸੀ, ਸਾਨੂੰ ਆਪਣਾ ਹੀ ਨਹੀਂ ਸੀ ਪਤਾ ਵੀ ਅਸੀਂ ਕੀ ਕਰਨਾ ਹੈ ਤੇ ਸਿਆਸਤ 'ਚ ਕਿਵੇਂ ਅੱਗੇ ਆਇਆ ਜਾਂਦਾ। ਹੁਣ ਦੇਖੋ, ਮੈਂ ਪਹਿਲਾਂ ਇਲੈਕਸ਼ਨ ਲੜੀਆਂ ਹੈ ਤੇ ਆਪਣੇ ਡਾਕਟਰ ਸਾਹਿਬ ਹੈ ਗਿੱਦੜਬਾਹੇ ਦੇ, ਹੋਰ ਬੰਦੇ ਆ ਬਹੁਤ, ਉਹਨਾਂ ਨੇ ਮੈਨੂੰ ਕਲੀਅਰ ਕੱਟ ਕਹਿ ਸੀ, ਕਹਿੰਦਾ ਬਾਈ ਜੀ, ਬਈ ਜੇ ਤੁਸੀਂ ਕਿਸੇ ਪਾਰਟੀ ਵੱਲੋਂ ਚੋਣ ਲੜਦੇ ਤੁਸੀਂ ਜਿੱਤਦੇ ਨਹੀਂ ਸੀ, ਅਸੀਂ ਨਾਲ ਤੁਰਦੇ ਨਹੀਂ ਸੀ।
ਅੱਛਾ।
ਕਹਿੰਦੇ ਤੁਸੀਂ ਜਿਹਦੇ ਵੱਲੋਂ ਚੋਣ ਲੜੇ ਹੋ ਸਿੱਧੇ ਆਪਣੇ ਬਾਪੂ ਵੱਲੋਂ, ਡੈਡੀ ਵੱਲੋਂ, ਉਹਨਾਂ ਦਾ ਨਾਮ ਇੰਨਾ ਵੱਡਾ ਹੈ ਬਈ ਅਸੀਂ ਉਹਨਾਂ ਤੋਂ ਮੁਨਕਰ ਨਹੀਂ ਹੋ ਸਕਦੇ, ਅਸੀਂ ਪਿੱਛੇ ਨਹੀਂ ਹਟ ਸਕਦੇ ਉਹਨਾਂ ਤੋਂ। ਕਹਿੰਦੇ ਅਸੀਂ ਜੇ ਪਿੱਛੇ ਹਟਾਂਗੇ ਤਾਂ ਸਾਲ 6 ਮਹੀਨੇ 2 ਮਹੀਨੇ ਬਾਅਦ ਜਦ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ ਤਾਂ ਕੀ ਕਵਾਂਗੇ, ਮਨ 'ਚ ਕੀ ਕੀ ਚੱਲਦਾ ਹੋਊਗਾ ਯਾਰ ਬਈ, ਮਤਲਬ ਅਕਾਲ ਤਖਤ ਸਾਹਿਬ ਤੇ ਤੁਸੀਂ ਮੱਥਾ ਟੇਕਣ ਆਏ ਆ ਆਪਾਂ, ਬਈ ਜਿਨ੍ਹਾਂ ਨੇ ਇਹਨੂੰ ਢਹਿ ਢੇਰੀ ਕਰਨ ਵਾਲੇ ਨੂੰ ਮਾਰ ਕੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ, ਵੋਟ ਤਾਂ ਉਹਦੇ ਮੁੰਡੇ ਨੂੰ ਪਾਈ ਨਹੀਂ।
ਸਹੀ ਹੈ।
ਬਹੁਤ ਮਤਲਬ ਲੋਕੀ ਜਿਹੜੇ ਬਾਕੀ ਕਈ ਕੂੜ ਪ੍ਰਚਾਰ ਵੀ ਕਰਦੇ ਆ ਜੀ, ਇਹ ਐਵੇਂ ਦਾ ਮਾਹੌਲ ਕਰ ਦੇਣਗੇ, ਫਲਾਣਾ ਕਰ ਦੇਣਗੇ, ਢੀਂਗੜਾ ਕਰ ਦੇਣਗੇ। ਅਸੀਂ ਜੋ ਵੀ ਕਰਾਂਗੇ, ਅਸੀਂ ਡੈਮੋਕ੍ਰੈਟਿਕ ਵੇ ਨਾਲ ਰਹਿ ਕੇ ਕਰਾਂਗੇ, ਅਸੀਂ ਪ੍ਰਸ਼ਾਸਨ ਦੇ ਵਿੱਚ ਰਹਿ ਕੇ ਕਰਾਂਗੇ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਪਹਿਲਾਂ ਵੀ ਕਈ ਵਾਰੀ ਕਹੀ ਹੈ ਵੀ ਜੇ ਅੰਮ੍ਰਿਤਪਾਲ ਕੋਲੇ ਕੋਈ ਵੀ ਅਸਲਾ ਬਰਾਮਦ ਹੁੰਦਾ, 2 ਨੰਬਰ ਵਾਲਾ ਕੋਈ ਐਮੂਨੇਸ਼ਨ ਬਰਾਮਦ ਹੁੰਦਾ, ਮੈਂ ਉਹਦੀ ਸਪੋਰਟ ਹੀ ਨਹੀਂ ਸੀ ਨਾ ਕਰਦਾ ਸੀ, ਨਾ ਲੈਂਦਾ ਸੀ।
ਜੀ ਜੀ ਤਾਂ 40 ਸਾਲਾਂ ਬਾਅਦ ਇੱਕ ਖਾਸ ਗੱਲ ਜਿਹੜੀ ਹਰ ਸਿੱਖ ਨੂੰ ਤਕਰੀਬਨ ਜਾਂ ਪੰਜਾਬ ਵਾਸੀ ਨੂੰ ਲੱਗਦੀ ਹੈ ਵੀ 40 ਸਾਲਾਂ ਬਾਅਦ ਇਹ ਵੋਟਾਂ ਹੋਣੀਆਂ, ਸੇਮ ਤਰੀਕ, 1 ਤਰੀਕ ਜੋ ਚੋਣਾਂ, 4 ਨੂੰ ਨਤੀਜਾ, ਇਹ ਇਤਫਾਕ ਸੀ ਜਾਂ ਖਾਸੀਅਤ ਸੀਗੀ?
ਹਾਂ।
ਤਾਂ ਇਹ ਤੁਹਾਡੇ ਵਾਸਤੇ ਕਿੰਨੀ ਖਾਸ ਗੱਲ ਆ ਵੀ ਅੱਜ ਦੇ ਦਿਨ ਹਮਲਾ ਹੋ ਰਿਹਾ, ਉੱਥੇ ਹੀ ਉਹ ਬੇਅੰਤ ਸਿੰਘ ਦੇ ਮੁੰਡੇ ਨੂੰ ਕੌਮ ਜਿਤਾ ਰਹੀ ਹੈ, ਤਾਂ ਅੱਜ ਉਹਨਾਂ ਦੀ ਯਾਦ ਵੀ ਨਾਲ ਆ।
ਮੇਰੇ ਲਈ 1 ਤਰੀਕ ਮੇਰੇ ਲਈ ਲੱਕੀ ਵੀ ਬਹੁਤ ਹੈ। ਮੈਂ ਪਹਿਲਾਂ ਇੰਟਰਵਿਊ 'ਚ ਕਹਿਤਾ ਸੀ ਵੀ 1 ਤਰੀਕ ਦੀਆਂ ਇਲੈਕਸ਼ਨ ਹੈ, ਮੈਂ ਜਿੱਤੂੰਗਾ। ਤੇ ਬਾਕੀ ਇਹ ਹੈ ਵੀ ਜਿਹੜਾ ਇਹ ਮਹਾਰਾਜ ਦੇ ਹੀ ਰੰਗ ਹੈ, ਤੇ ਇਸ ਗੱਲ ਦਾ ਵੀ ਬਹੁਤ ਫਰਕ ਹੈ ਸਿੱਖਾਂ ਨੂੰ ਬਾਈ ਜੀ, ਵੀ 1 ਤਰੀਕ ਦੀ ਇਲੈਕਸ਼ਨ ਹੈ ਤੇ ਇੱਕ ਨੂੰ ਹੀ ਹਮਲਾ ਕੀਤਾ ਸੀ, ਬਈ ਅਸੀਂ ਬਦਲਾ ਲੈਣਾ ਹੀ ਲੈਣਾ, ਬਈ ਹੁਣ ਸਾਡੀ ਬਦਲਾ ਲੈਣ ਦੀ ਵਾਰੀ ਹੈ।
ਜਿਵੇਂ ਤੁਸੀਂ ਕਿਹਾ ਸੀ ਵੀ ਉਦੋਂ ਜਿਹੜੀ ਵੋਟਾਂ ਵਾਲੀ ਤੋਪ ਆ ਉਧਰ ਨੂੰ ਚੱਲੂਗੀ, ਯਾਦ ਆ ਤੁਸੀਂ ਇੰਟਰਵਿਊ 'ਚ ਕਿਹਾ ਸੀਗਾ, ਤੇ ਉਹ ਤੋਪ ਚੱਲੀ।
ਹਾਂ, ਉਧਰ ਨੂੰ ਚੱਲੂਗੀ, ਹਾਂ, ਉਧਰ ਨੂੰ ਚੱਲੂਗੀ, ਹਾਂ।
ਤੇ ਅੱਜ ਉਹਨੇ ਜਿਹੜੇ ਸਾਰੇ ਵਿਰੋਧੀ ਸੀਗੇ ਉਹ ਢੇਰੀ ਕਰਤੇ।
ਹਾਂ, ਢੇਰੀ ਕਰਤੇ ਜੀ।
ਕਰਮਜੀਤ ਅਨਮੋਲ ਬਾਰੇ ਗੱਲ ਕਰਦੇ, ਕੋਈ ਵੱਡਾ ਬਦਲਾਅ ਪੰਜਾਬ ਵਾਸੀਆਂ ਨੇ 2022 ਚ ਲਿਆਂਦਾ, 92 ਸੀਟਾਂ ਇਤਿਹਾਸਕ ਸੀਗੀ। ਜਿੱਦਾਂ ਅੱਜ ਤੁਹਾਨੂੰ ਵੱਡੀ ਲੀਡ ਮਿਲੀ, ਅੰਮ੍ਰਿਤਪਾਲ ਸਿੰਘ ਵੱਡੀ ਲੀਡ ਤੇ ਜਾ ਰਹੇ ਨੇ, ਇਦਾਂ ਹੀ ਉਦੋਂ 99 ਚ ਸਿਮਰਨਜੀਤ ਸਿੰਘ ਮਾਨ ਨੂੰ 5,22,000 ਦੀ, ਮਤਲਬ ਪੰਜਾਬ ਦੇ ਲੋਕ ਇਤਿਹਾਸ ਵੱਡੇ ਸਿਰਜਦੇ ਆ।
ਹਾਂਜੀ ਹਾਂਜੀ।
ਤਾਂ ਉਹ 92 ਵਾਲਾ ਜਿਹੜਾ ਬਦਲਾਅ ਸੀ ਲੋਕਾਂ ਦੇ ਮਨ ਦੇ ਵਿੱਚੋਂ ਐਡੀ ਛੇਤੀ ਚਾਅ ਲੈ ਗਿਆ, ਤੁਸੀਂ ਕਿਹੜੀ ਗੱਲ ਮਹਿਸੂਸ ਕਰਦੇ ਹੋ ਵੀ ਲੋਕ ਕਿਉਂ ਛੇਤੀ ਅੱਕ ਗਏ ਉਹਨਾਂ ਤੋਂ?
ਗੱਲ ਪਤਾ ਕੀ ਹੈ ਜੀ, ਇਹ ਸਾਡੇ ਆ ਗੁਰਸੇਵਕ ਸਿੰਘ ਜਵਾਹਰਕੇ, ਇਹਨਾਂ ਨੂੰ ਬਹੁਤ ਗਿਣਤੀ ਮਿਣਤੀ ਇਹਨਾਂ ਦੀ ਐਕੂਰੇਟ ਹੁੰਦੀ ਹੈ।
ਹੂੰ ਹੂੰ
ਇਹਨਾਂ ਨੇ ਮੈਨੂੰ ਨਾ, ਅਸੀਂ ਬੈਠੇ ਸੀ ਇੱਕ ਦਿਨ, ਅਸੀਂ ਲਾਇਆ ਸੀ ਹਿਸਾਬ ਬਈ ਪੰਜਾਬ ਦੇ ਲੋਕ
ਹੂੰ
ਬਾਦਲਾਂ ਤੋਂ ਤੰਗ ਹੋ ਕੇ, ਕਾਂਗਰਸ ਤੋਂ ਤੰਗ ਹੋ ਕੇ ਇੱਕ ਬਾਣੀਏ ਤੇ ਵਿਸ਼ਵਾਸ ਕਰ ਸਕਦੇ ਆ, ਬਾਣੀਏ ਨੂੰ ਵੋਟਾਂ ਪਾ ਕੇ ਪੰਜਾਬ ਦੇ ਸਿੱਖ ਉਹਨੂੰ ਸਟਰੋਂਗ ਕਰ ਸਕਦੇ ਆ।
ਹੂੰ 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 ਹੂੰ
ਤੇ ਹੁਣ ਜੇ ਅਸੀਂ ਆਪਣੇ ਕਿਰਦਾਰ ਲੈ ਕੇ ਜਾਵਾਂਗੇ, ਹੁਣ ਬਿਨਾਂ ਕਿਸੇ ਪਾਰਟੀ ਤੋਂ ਆਪਣੇ ਸਿਰ ਤੇ ਇਲੈਕਸ਼ਨ ਲੜਾਂਗੇ, ਲੋਕ ਸਾਰੇ ਉਹਨਾਂ ਨੂੰ ਛੱਡ ਕੇ ਸਾਡੇ ਨਾਲ ਆਉਣਗੇ।
ਹੂੰ
ਕਿਉਂਕਿ ਗੱਲ ਪਤਾ ਕੀ ਹੈ, ਜੇ ਭਗਵੰਤ ਮਾਨ ਕਹੇ ਜੀ ਪਤਾ ਨਹੀਂ ਮੇਰੇ 'ਚ ਕਿੱਡੀ ਕੁ ਖਾਸੀਅਤ ਹੈ ਵੀ ਲੋਕਾਂ ਨੇ ਮੈਨੂੰ ਜਿਤਾਤਾ, ਪਤਾ ਨਹੀਂ ਮੇਰੇ 'ਚ ਹੀ ਕੋਈ ਗੁਣ ਹੈ, ਕੁਛ ਨਹੀਂ ਹੈ।
ਹੂੰ
ਇਹ ਤਾਂ ਜੇ ਕਿਸੇ ਬਾਂਦਰ ਨੂੰ ਵੀ ਖੜਾ ਕਰ ਦਿੰਦੇ, ਲੋਕਾਂ ਨੇ ਉਹਨਾਂ ਨੂੰ ਵੀ ਵੋਟਾਂ ਪਾ ਦੇਣੀਆਂ ਸੀ ਬਾਦਲ ਤੇ ਕਾਂਗਰਸ ਨੂੰ ਹਰਾਉਣ ਦੇ ਮਾਰਿਆਂ ਨੇ।
ਹੂੰ
ਹੁਣ ਲੋਕਾਂ ਨੂੰ ਉਦੋਂ ਰਾਹ ਨਹੀਂ ਸੀ ਮਿਲਦਾ, ਲੋਕ ਹੁਣ ਇੰਨੇ ਤੰਗ ਹੋ ਗਏ ਸੀ ਬਈ ਯਾਰ ਇਹਨਾਂ ਨੂੰ ਵੀ ਵੋਟਾਂ ਪਾ ਦਿਓ। ਤੇ ਅਸੀਂ ਜਦੋਂ ਆਏ ਹਾਂ, ਅਸੀਂ ਆਏ ਹਾਂ, ਅੰਮ੍ਰਿਤਪਾਲ ਆਏ ਹਾਂ, ਕੌਮ ਨੂੰ ਰਾਹ ਮਿਲ ਗਿਆ ਬਈ ਅਸੀਂ ਇਹਨਾਂ ਨੂੰ ਅੱਗੇ ਕਰੀਏ ਤਾਂ ਲੋਕ ਸਾਡੇ ਨਾਲ ਤੁਰਨਗੇ, ਮਤਲਬ ਲੋਕਾਂ ਨੇ ਸਾਨੂੰ ਵੋਟਾਂ ਪਾਉਣਗੀਆਂ, ਸਾਨੂੰ ਹਮਾਇਤ ਦੇਣਗੇ। ਤੁਸੀਂ ਇੱਕ ਗੱਲ ਦੇਖੋ, 2 ਸਾਲ ਪਹਿਲਾਂ ਸਰਕਾਰ ਬਣੀ ਹੈ, 2 ਸਾਲ ਦੇ ਵਿੱਚ ਸਰਕਾਰ ਮੌਜੂਦਾ ਸੀਐਮ ਦੀ ਸੱਜੀ ਬਾਂਹ, ਖਾਸ ਯਾਰ ਦੋਸਤ, 9 ਦੇ 9 ਐਮਐਲਏ ਸੀਐਮ ਦੇ ਸਰਕਾਰ ਦੇ, ਇੱਕ ਵੀ ਨਹੀਂ ਬਾਹਰ।
ਸਹੀ ਹੈ।
ਵਿੱਚ ਮੰਤਰੀ ਵੀ ਹੈ, ਵਿੱਚ ਸਪੀਕਰ ਵੀ ਹੈ, ਤੇ ਫਿਰ ਵੀ ਉਹਦਾ ਸੀਐਮ ਦਾ ਦੋਸਤ ਹਾਰ ਜਵੇ, ਕਿੱਡੀ ਮੈਂ ਕਹਿੰਦਾ ਵੀ ਸੀਐਮ ਨੂੰ ਅਸਤੀਫਾ ਹੀ ਦੇ ਦੇਣਾ ਚਾਹੀਦਾ ਹੈ ਇਸੇ ਗੱਲ ਤੇ ਹੀ, ਵੀ ਜੇ ਉਹ ਸੀਐਮ ਹੋਣ ਦੇ ਬਾਵਜੂਦ ਵੀ ਆਪਣੇ ਖਾਸ ਦੋਸਤ ਨੂੰ 9 ਐਮਐਲਏ ਹੋਣ ਦੇ ਬਾਵਜੂਦ ਵੀ ਨਹੀਂ ਜਿਤਾ ਸਕਿਆ, ਫਿਰ ਉਹ ਕੀ ਕਰ ਲੂਗਾ? ਕੁਝ ਨਹੀਂ ਕਰ ਸਕਦਾ।
ਜੀ, ਤਾਂ ਫਰੀਦਕੋਟ ਚੋਣ ਚੋਂ ਇੱਕ ਇਹ ਵੀ ਗੱਲ ਸਾਫ਼ ਜਿਹੜੀ ਹੈਗੀ ਆ ਸਾਹਮਣੇ ਹੋਈ ਹੈ।
ਮਤਲਬ ਇਹ ਹੈ ਵੀ ਉਹ ਹੁਣ 2027 ਦੇ ਵਿੱਚ ਆਪਣਾ ਬੋਰੀ ਬਿਸਤਰਾ ਸਮਝ ਲਓ ਵੀ ਚੱਕ ਕੇ ਰੱਖਣ, ਪੈਕ ਕਰ ਲੈਣ, ਕਿਉਂਕਿ ਹੁਣ ਮੈਂ, ਅੰਮ੍ਰਿਤਪਾਲ ਤੇ ਹੋਰ ਜਿੰਨੇ ਵੀ ਐ, ਅਸੀਂ ਰਲ ਕੇ ਫਰੰਟ ਲੋਕਾਂ ਨੂੰ ਇੱਕ ਪੰਥਕ ਮੋਹਰਾ ਫਰੰਟ ਦਵਾਂਗੇ, ਜਿਹਦੇ ਤੇ ਲੋਕ ਵਿਸ਼ਵਾਸ ਕਰਕੇ ਸਾਡੇ ਨਾਲ ਤੁਰਨਗੇ। ਤੇ ਮੈਂ ਵਿਸ਼ਵਾਸ ਸੰਗਤ ਨੂੰ ਵੀ ਦਿਵਾਉਣਾ ਹੈ ਬਈ ਅਸੀਂ ਹੁਣ ਵੀ ਸਭ ਤੋਂ ਪਹਿਲਾਂ ਜਿਹੜੀਆਂ ਹੁਣ ਬਾਈ ਇਲੈਕਸ਼ਨਸ ਹੋਣਗੀਆਂ, ਹੋਣੀ ਹੋਣੀਆਂ, ਬਰਨਾਲੇ ਵਾਲੀ ਸੀਟ ਹੋਣੀ ਹੈ, ਅਸੀਂ ਸਤਵੰਤ ਸਿੰਘ ਦੇ ਪਰਿਵਾਰ ਨੂੰ ਉੱਥੋਂ ਬੰਦਾ ਖੜਾਉਣਾ।
ਬਰਨਾਲੇ ਹੋਣੀ ਹੈ, ਮੀਤ ਹੇਅਰ ਕਾਫੀ ਅੱਗੇ ਚੱਲ ਰਹੇ ਹੈ। ਵੱਡੀ ਗੱਲ ਹੈ, ਐਦਾਂ ਹੋਊਗਾ।
ਏਦਾਂ ਹੋਊਗਾ। ਅਸੀਂ ਕਿਉਂ ਇਹ ਜਿਹੜੇ ਪਰਿਵਾਰ ਹੈ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਪਿੱਛੇ ਕਿਉਂ ਰਹਿਣ?
ਸਹੀ ਹੈ।
ਅਸੀਂ ਇਕੱਲਾ ਇਹੀ ਨਹੀਂ, ਬਹੁਤ ਪਰਿਵਾਰ ਹੈ। ਅੱਜ ਅਸੀਂ ਛੰਦੜਾ ਹੈ, ਉਹਨੂੰ ਵੀ ਅਸੀਂ ਕਹਿੰਦੇ ਆ ਵੀ ਸਾਡੇ ਨਾਲ ਆਵੇ, ਅਸੀਂ ਐਸਜੀਪੀਸੀ ਟਿਕਟ ਦੇਵਾਂਗੇ ਉਹਨੂੰ, ਨਾਲੇ ਜਿਤਾਵਾਂਗੇ। ਅਸੀਂ ਉਦੋਂ ਛੰਦੜਾ ਦਾ ਵਿਰੋਧ ਨਹੀਂ ਸੀ ਕੀਤਾ ਅੰਮ੍ਰਿਤਪਾਲ ਦਾ, ਮੈਂ ਉਹਨੂੰ ਇਲੈਕਸ਼ਨ 'ਚ ਮਾੜਾ ਨਹੀਂ ਕਿਹਾ ਕਦੇ ਵੀ। ਉਹ ਤਾਂ ਗੱਲਾਂ ਹੋਰ ਸੀ, ਕੋਈ ਗੱਲਾਂ ਹੋ ਜਾਂਦੀਆਂ, ਉਹ ਵੀ ਸਮਝਦੇ ਹੀ ਹੈ।
ਜੀ।
ਹਾਂ।
ਇੱਕ ਹੋਰ ਹੈ, ਜਦੋਂ ਸਿਆਸੀ ਲੋਕ ਜਿੱਤਦੇ ਆ ਨਾ, ਅਸੀਂ ਵੇਖਦੇ ਹੀ ਆ ਵੋਟਾਂ ਦੇ ਵਿੱਚ, ਕੋਈ ਸਭ ਤੋਂ ਪਹਿਲਾਂ ਜਾਂਦਾ ਆਪਦੇ ਜਿਹੜਾ ਪਾਰਟੀ ਪ੍ਰਧਾਨ ਆ ਉਹਦੇ ਜਾ ਪੈਰੀ। ਭਗਵੰਤ ਮਾਨ ਜਿੱਤਿਆ, ਦਿੱਲੀ ਗਿਆ, ਕੇਜਰੀਵਾਲ ਦੇ ਪੈਰੀ ਹੱਥ ਲਾਏ, ਜੱਫੀ ਪਾਈ, ਕਹਿੰਦਾ ਵਾਹ ਜੀ ਤੁਸੀਂ ਮੈਨੂੰ ਜਿਤਾਤਾ। ਹਾਲਾਂਕਿ ਉਹ ਉਮਰ 'ਚ ਵੀ ਤੇ ਦਸਤਾਰ ਸਿਰ ਤੇ ਬੰਨੀ ਹੋਈ ਹੈ ਨਾ, ਉਹਦੇ ਪੈਰੀ ਝੁਕ ਪੈਣਾ। ਤੁਸੀਂ ਸਭ ਤੋਂ ਪਹਿਲਾਂ ਕਿੱਥੇ ਜਾ ਰਹੇ ਹੋ?
ਮੈਂ ਆ ਬੈਠਿਆ ਮੇਰਾ ਇਹ ਮੈਨੂੰ ਇਹਨਾਂ ਨਹੀਂ, ਉਹ ਪਰ ਉਹ ਤਾਂ ਮੈਂ ਜਾਊਂਗਾ ਹੀ, ਉਹ ਤਾਂ ਮਤਲਬ ਮੈਂ ਬੰਦੇ ਦੀ ਗੱਲ ਕਰਦਾ ਵੀ ਇਹ ਹੈ ਮੈਨੂੰ
ਦੇ ਦੇ। ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ।
ਬੰਦੇ ਤੋਂ ਵੱਡੀ ਚੀਜ਼ ਕਿਹੜੀ ਸਥਾਨ ਤੇ ਜਾ ਰਹੇ ਹੋ?
ਜਿਤਾਉਣ ਵਾਲੇ। ਉਹ ਤਾਂ ਬਾਬਾ ਜੀ ਸ਼੍ਰੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ, ਉਹਨਾਂ ਦਾ ਤਾਂ ਕੰਪੈਰੀਜ਼ਨ ਹੀ ਨਹੀਂ ਆਪਾਂ ਕਿਸੇ ਚੀਜ਼ ਨਾਲ ਵੀ ਕਰ ਸਕਦੇ, ਨਾ ਬੰਦੇ ਨਾਲ ਤੇ ਨਾ ਕਿਸੇ ਹੋਰ।
ਉੱਥੇ ਹੀ ਜਾਓਗੇ। ਜੀ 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 ਜਿੱਥੋਂ ਤੁਹਾਡੀ ਪਹਿਚਾਣ ਬਣੀ ਹੈ।
ਹਾਂ, ਮੈਂ ਬੰਦੇ ਦੀ ਗੱਲ ਕਰਦਾ ਵੀ ਇਹ ਸ਼ਖਸ ਹੈ ਉਹ ਜਿਹਨੇ ਮੈਨੂੰ ਉਰੇ ਲੈ ਕੇ ਆਂਦਾ ਤੇ ਮੈਨੂੰ ਕਾਮਯਾਬ ਕੀਤਾ।
ਹੂੰ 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 ਜੀ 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 ਹੂੰ ਜੀ ਹੂੰ ਹੂੰ ਹਾਂਜੀ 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 ਜੀ, ਤਾਂ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਜਿਹੜਾ ਸਾਰਾ ਜਥਾ ਹੈਗਾ ਉੱਥੇ ਜਾਊਗਾ।
ਮੈਂ ਬੰਦੇ ਦੀ ਗੱਲ ਕੀਤੀ ਹੈ, ਜਾ ਕੇ। ਹਾਂ, ਅਸੀਂ ਸਲਾਹ ਕੀਤੀ ਸੀ, ਇਹਨਾਂ ਨੇ ਮੈਨੂੰ ਕਿਹਾ, ਮੇਰਾ ਵੀ ਮਨ ਸੀ ਬਈ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰਨਾ ਹੈ, ਬਈ ਤੁਸੀਂ ਸਾਨੂੰ ਸੇਵਾ ਦਾ ਮੌਕਾ ਬਖਸ਼ਿਆ ਹੈ ਤੇ ਸਾਨੂੰ ਆਸ਼ੀਰਵਾਦ ਦਿਓ, ਸਾਨੂੰ ਬਲ ਬਖਸ਼ੋ ਕਿ ਅਸੀਂ ਸੰਗਤ ਦੀ ਜਿਹੜੀ ਆਸਾਂ ਹੈ ਸਾਡੇ ਤੇ ਉਹਨਾਂ ਦੀਆਂ, ਅਸੀਂ ਉਹ ਆਸਾਂ ਨੂੰ ਪੂਰਾ ਕਰ ਸਕੀਏ। ਹਾਂ
ਤੁਹਾਨੂੰ ਪਤਾ 6 ਜੂਨ 40 ਸਾਲ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਸਰਕਾਰ ਨੇ ਕੀਤਾ, ਸਾਰੀ ਦੀ ਮਿਲੀ ਭੁਗਤ ਸੀ, ਕੋਈ ਇਹ ਨਹੀਂ ਚਿੱਠੀਆਂ ਲਿਖਤੀਆਂ ਵੀ ਤੁਸੀਂ ਕਰ ਲਓ, ਕਿਸੇ ਨੇ ਕਰਤਾ।
ਹਾਂ ਹਾਂ
ਤਾਂ ਇਸ ਵਾਰ ਦੀ 40 ਸਾਲਾਂ ਬਾਅਦ 6 ਜੂਨ ਕਿੱਡੀ ਖਾਸ ਹੋਊਗੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਉੱਥੇ। ਹਾਲਾਂਕਿ ਇਹ ਵੋਟਾਂ ਵੂਟਾਂ ਤੁਹਾਡੇ ਪਰਿਵਾਰ ਦੀ ਕੁਰਬਾਨੀ ਸਾਹਮਣੇ ਮਿੱਟੀ ਦੀ ਧੂੜ ਆ ਇਹ, ਠੀਕ ਹੈ ਨਾ?
ਹੂੰ
ਉਹ ਕੁਰਬਾਨੀ ਬਹੁਤ ਵੱਡੀ ਆ, ਉਹ ਤਾਂ ਸਦੀਆਂ ਯਾਦ ਰਹਿਣ ਵਾਲੀ ਵੋਟਾਂ ਤਾਂ 5 ਸਾਲਾਂ ਨੂੰ ਆ ਜਾਣੀਆਂ, ਪਰ ਉੱਥੇ ਕੈਸਾ ਮਾਹੌਲ ਹੋਊਗਾ ਜਦੋਂ ਜਾਹੋ ਜਲਾਲ ਹੋਊਗਾ, ਪੰਥ ਮਾਣ ਕਰੂਗਾ ਉਸ ਸੂਰਮਤਾਈ ਤੇ ਵੀ, ਤੁਹਾਡੀ ਜਿੱਤ ਤੇ ਵੀ।
ਆ ਜਾਣੀਆਂ। ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਤਾਂ ਮਤਲਬ ਇਹ ਜੋ ਵੀ ਹੋ ਰਿਹਾ ਹੈ, ਅਸੀਂ ਜਿੱਤੇ ਹੈ, ਇਹ ਮੇਨ ਕ੍ਰੈਡਿਟ ਤਾਂ ਮੈਂ ਮਹਾਰਾਜ ਨੂੰ ਹੀ ਦਿੰਦਾ, ਮਹਾਰਾਜ ਦੀ ਕਿਰਪਾ ਨਾਲ ਹੈ।
ਮਹਾਰਾਜ ਦੀ ਕਿਰਪਾ ਨਾਲ।
ਮੈਂ ਕਹਿੰਦਾ ਬਈ ਜਿਹੜੇ ਲੋਕ ਕਹਿੰਦੇ ਆ ਨਾ ਬਈ ਐਵੇਂ ਆ ਜੀ, ਮੈਨੂੰ ਤਾਂ ਮੈਂ ਇੰਨੀ ਭਗਤੀ ਕਰਦਾ, ਮੈਂ ਇੰਨਾ ਬਾਣੀ ਪੜ੍ਹਦਾ ਹੈ, ਮੇਰਾ ਐਵੇਂ ਨਹੀਂ ਹੁੰਦਾ, ਐਵੇਂ ਨਹੀਂ ਹੁੰਦਾ। ਨਹੀਂ, ਇਹ ਜਦੋਂ ਉਹਨੇ ਕਰਨਾ ਹੈ ਨਾ, ਇਹ ਉਹੀ ਜਾਣਦਾ ਵੀ ਕਦੋਂ ਰਾਈਟ ਟਾਈਮ ਹੈ।
ਸਹੀ ਹੈ।
ਹੁਣ ਮੈਂ ਥੋੜੀ ਦੇਰ ਪਹਿਲਾਂ ਸੀ ਕਿਸੇ ਨੂੰ ਕਹਿ ਕੂ ਕੇ 6 ਮਹੀਨੇ ਪਹਿਲਾਂ ਅਮਰੀਕਾ ਦਾ ਵੀਜ਼ਾ ਲਵਾਇਆ ਸੀ। ਮੇਰਾ ਵੀਜ਼ਾ ਲੱਗ ਕੇ ਘਰਦਿਆਂ ਦਾ, ਮੇਰਾ ਨਹੀਂ, ਘਰਦਿਆਂ ਦਾ ਵੀਜ਼ਾ ਲੱਗ ਕੇ ਮੋਹਰ ਲੱਗ ਗਈ।
ਅੱਛਾ ਜੀ, ਅੱਛਾ ਜੀ,
ਜਿਸ ਦਿਨ ਅਸੀਂ ਪਾਸਪੋਰਟ ਕਲੈਕਟ ਕਰਨ ਗਏ ਆ, ਉਸ ਦਿਨ ਉਹਨਾਂ ਨੇ ਕੈਂਸਲ ਕਰਤਾ।
ਅੱਛਾ ਜੀ। ਜੇ ਤੁਸੀਂ ਅਮਰੀਕਾ ਹੁੰਦੇ ਤੇ ਇਹ ਇਤਿਹਾਸ ਨਹੀਂ ਸੀ ਬਣਨਾ ਫਿਰ।
ਤੇ ਕੀ ਪਤਾ, ਹਾਂ, ਕਿ ਮਹਾਰਾਜ ਦੇ, ਹਾਂ, ਇਹ ਤਾਂ ਮਹਾਰਾਜ ਨੂੰ ਪਤਾ ਸੀ ਨਾ ਬਈ ਉਹਨੇ ਕੀ ਕਰਨਾ ਹੈ।
ਹੂੰ ਹੂੰ ਜੀ,
ਦੇਖੋ, ਅਸੀਂ 6 ਮਹੀਨੇ 8 ਮਹੀਨੇ ਪਹਿਲਾਂ ਦੀ ਗੱਲ ਹੈ, ਵੀਜ਼ਾ ਲੱਗ ਗਿਆ।
ਹੂੰ
ਜਿਸ ਦਿਨ ਉਹਨਾਂ ਨੇ ਬੁਲਾਇਆ ਬਈ ਜੀ ਤੁਸੀਂ ਆਓ, ਤੇ ਉੱਥੇ ਕਲੈਕਟ ਕਰਨ ਗਏ, ਉਹਨੇ ਪ੍ਰੈਜੂਡਾਈਜ਼ ਦੀ ਮੋਹਰ ਲਾ ਕੇ ਵਾਪਸ ਕਰਤਾ, ਕੈਂਸਲ ਡਿਊ ਟੂ ਪ੍ਰੈਜੂਡਾਈਜ਼।
ਹੂੰ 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 ਜੀ,
ਤੇ ਉਹ ਉਦੋਂ ਅਸੀਂ ਸੋਚਦੇ ਸੀ ਯਾਰ ਆਹ ਕੀ ਹੋ ਗਿਆ, ਤਾਂ ਬੜਾ ਗਲਤ, ਕੀ ਪਤਾ ਹੁਣ ਮਹਾਰਾਜ ਨੇ ਕੀ ਸੋਚਿਆ ਸੀ।
ਵੀਜ਼ਾ ਰਿਜੈਕਟ ਹੋ ਗਿਆ, ਪਰ ਉਹ ਮਹਾਰਾਜ ਦੀ ਕੋਈ ਖੇਡ ਹੀ ਸੀਗੀ, ਹੈ ਨਾ?
ਆਹ ਦੇਖ ਲਓ, ਜੇ ਉੱਧਰ ਹੋ ਜਾਂਦੇ ਫਿਰ ਆਹ ਨਹੀਂ ਸੀ ਹੋਣਾ।
ਹੂੰ ਜੀ, ਹੂੰ ਹਲਕੇ 'ਚ ਰਹਿ ਕੇ ਸੇਵਾ ਕਰੋਗੇ ਹੁਣ ਤਾਂ ਨਹੀਂ ਅਮਰੀਕਾ ਚੱਲ ਜਾਂਦੇ?
ਮੈਂ ਕਿਹਾ ਜੀ ਹਲਕੇ 'ਚ ਹੀ ਰਹਿ ਕੇ ਸੇਵਾ ਕਰੂੰਗਾ ਮੈਂ, ਇਕੱਲਾ ਐਮਪੀ ਦੀ ਸੋਚ ਨਹੀਂ ਹੈ, ਅਸੀਂ ਬਹੁਤ ਲੰਬਾ ਸੋਚ ਕੇ ਤੁਰਾਂਗੇ, ਚੱਲਾਂਗੇ।
ਜੀ ਜੀ, ਸ਼ੁਕਰੀਆ।
ਹਾਂ
ਸੁਖਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਧੰਨਵਾਦ ਜੀ, ਸ਼ੁਕਰੀਆ ਤੁਹਾਡਾ। ਪਰਮਾਤਮਾ ਨੇ ਤੁਹਾਨੂੰ ਫਤਿਹ ਬਖਸ਼ੀ ਹੈ, ਭਰੋਸਾ ਬਣਾਈ ਰੱਖਿਓ ਕੌਮ ਤੇ।
ਹਾਂਜੀ,
ਕੋਈ ਲੀਡਰ ਕਈ ਵਾਰੀ ਵੋਟਾਂ ਤੋਂ ਬਾਅਦ ਥੋੜਾ ਬਦਲ ਵੀ ਜਾਂਦੇ ਹੁੰਦੇ ਆ।
ਨਹੀਂ ਨਹੀਂ ਜੀ, ਨਹੀਂ ਨਹੀਂ।
ਜੀ ਜੀ ਜੀ। ਤਾਂ ਸੁਖਵਿੰਦਰ ਸਿੰਘ ਜੀ ਹੈਗੇ ਨੇ ਸਾਡੇ ਨਾਲ। ਸੁਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹਨਾਂ ਨੇ ਕਿਹਾ ਵੀ ਬਾਈ ਇਲੈਕਸ਼ਨ ਆ ਗਈ ਹੈ ਬਰਨਾਲੇ, ਕਿਉਂਕਿ ਮੀਤ ਹੇਅਰ ਵੱਡੀ ਲੀਡਰ ਅੱਗੇ ਜਾ ਰਿਹਾ, ਤੁਹਾਨੂੰ ਐਮਐਲਏ ਲੜਾਉਣ ਦੀ ਤਿਆਰੀ ਹੋ ਰਹੀ ਹੈ, ਕਿੱਦਾਂ ਤਿਆਰੀ ਤੁਹਾਡੀ ਜੀ?
ਮੈਂ ਇੱਥੇ ਇੱਕ ਗੱਲ ਵੱਡੀ ਦੱਸਣਾ ਚਾਹੁੰਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਜਿਸ ਮਹਾਰਾਜ ਨੇ ਤਰਸ ਕਰਕੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੂੰ ਏਡੀ ਵੱਡੀ ਸ਼ਕਤੀ ਦਿੱਤੀ ਹੈ, ਤੇ ਜੋ ਵੀ ਮਹਾਰਾਜ ਅੱਗੇ ਕਰਨਗੇ ਬਹੁਤ ਵਧੀਆ ਕਰਨਗੇ, ਜੋ ਵੀ ਫੈਸਲਾ ਪੰਥ ਕਰੇਗਾ ਆਪਾਂ ਉਹਦੇ ਨਾਲ।
ਇਹਨਾਂ ਚੋਣਾਂ ਦੇ ਨਤੀਜੇ ਜਿਹੜੇ ਪੰਜਾਬ ਦੇ ਵਿੱਚ ਨਵਾਂ ਇੱਕ ਸਿਆਸੀ ਪਿੜ ਪੈਦਾ ਕਰ ਰਹੇ ਆ।
ਬਿਲਕੁਲ ਜੀ, ਹੋ ਗਿਆ ਜੀ ਪਿੜ ਪੈਦਾ।
ਜਿਹੜੇ ਪੰਜਾਬ ਦੇ ਹੱਕ 'ਚ ਜਿਨ੍ਹਾਂ ਨੇ ਜਾਨਾਂ ਵਾਰਤੀਆਂ, ਉਹ ਪੰਜਾਬ ਦੀ ਅਗਵਾਈ ਕਰਨਗੇ ਹੁਣ, ਗੱਲਾਂ ਕਰਨ ਵਾਲੇ ਨਹੀਂ ਕਰਨਗੇ।
ਇਹ ਤਾਂ ਮਹਾਰਾਜ ਹੀ ਕਰਾਊਗਾ ਜੀ, ਅਸਲੀ ਹੀਰੇ ਤਾਂ ਉਹੀ ਹੈ ਜਿਨ੍ਹਾਂ ਨੇ ਸਿਰ ਦਿੱਤੇ ਨੇ।
ਸਹੀ ਹੈ।
ਰਾਜ ਖਾਲਸੇ ਦਾ ਐਵੇਂ ਹੀ ਆਉਣਾ ਹੁਣ।
ਕਹਿੰਦੇ ਹੁੰਦੇ ਆ ਵੀ ਲੀਡਰ ਨਾ ਲਾਰੇ ਲਾ ਦਿੰਦੇ ਆ, ਮੈਂ ਤੁਹਾਨੂੰ ਆਟਾ ਦਊਂਗਾ, ਮੈਂ 1000 ਰੁਪਏ ਦਊਂਗਾ, ਪਰ ਜਿਨ੍ਹਾਂ ਨੇ ਸਿਰ ਦੇ ਤੇ ਉਦੋਂ ਵੱਡਾ ਕਿਹੜੀ ਗੱਲ ਹੋ ਸਕਦੀ?
ਨਾ ਨਾ ਜੀ, ਇਹ ਤਾਂ ਗੱਲਾਂ ਹੀ ਛੋਟੀਆਂ ਨੇ, ਇਹ ਤਾਂ ਗੱਲਾਂ ਹੀ ਛੋਟੀਆਂ।
ਸ਼ੁਕਰੀਆ, ਅਸੀਂ ਫਿਰ ਵੀ ਇਹਨਾਂ ਨਾਲ ਵਿਸਤਾਰ ਦੇ ਨਾਲ ਜਿਹੜੀ ਆਉਣ ਵਾਲੇ ਸਮੇਂ 'ਚ ਗੱਲਬਾਤ ਕਰਾਂਗੇ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।